ਤਾਂ ਤਸਵੀਰਾਂ ਤੁਹਾਡੇ ਨਾਲ ਫਿਰੋਜ਼ਪੁਰ ਦੇ ਪਿੰਡ ਬੰਡਾਲਾ ਦੇ ਨਜ਼ਦੀਕ ਦੀਆਂ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਫਿਰੋਜ਼ਪੁਰ ਅੰਦਰ ਲਗਾਤਾਰ ਹੜ੍ਹਾਂ ਦੀ ਜਿਹੜੀ ਮਾਰ ਆ ਉਹ ਪੈ ਰਹੀ ਆ। ਤਾਂ ਇਸ ਵੇਲੇ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਫਿਰੋਜ਼ਪੁਰ ਦੇ ਪਿੰਡ ਬੰਡਾਲਾ ਦੇ ਨਜ਼ਦੀਕ ਦੀਆਂ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਪਾਣੀ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸਪੀਡ ਨਾਲ ਜਿਹੜਾ ਪਾਣੀ ਆ ਉਹ ਪਿੰਡ ਵਿੱਚ ਦਾਖਲ ਹੋ ਰਿਹਾ। ਤਾਂ ਇੱਧਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਉਹ ਕਰਦੇ ਆ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਲਾਈਵ ਤਸਵੀਰਾਂ ਜਿਹੜੀਆਂ ਉਹ ਫਿਰੋਜ਼ਪੁਰ ਨਜ਼ਦੀਕ ਜਿਹੜੀਆਂ ਸਕਦੇ ਹੋ ਕਿੰਨੀ ਸਪੀਡ ਨਾਲ ਜਿਹੜਾ ਪਾਣੀ ਆ ਉਹ ਪਿੰਡਾਂ ਵਿੱਚ ਦਾਖਲ ਜਿਹੜਾ ਉਹ ਹੋ ਰਿਹਾ। ਤਾਂ ਇਹ ਪਾਣੀ ਜਿਹੜਾ ਅੱਗੇ ਜਾ ਕੇ ਕਾਫੀ ਪਿੰਡਾਂ ਨੂੰ ਜਿਹੜਾ ਮਾਰ ਆ ਉਹ ਕਰੇਗਾ। ਤਾਂ ਪੂਰੇ ਦਾ ਪੂਰਾ ਰੋਡ ਜਿਹੜਾ ਇਹ ਬਲੌਕ ਹੋ ਚੁੱਕਿਆ। ਫਿਰੋਜ਼ਪੁਰ ਤੋਂ ਤਰਨਤਾਰਨ ਨੂੰ, ਤਰਨਤਾਰਨ ਨੂੰ ਫਿਰੋਜ਼ਪੁਰ ਨਾਲ ਇਹ ਰੋਡ ਜਿਹੜਾ ਜੋੜਦਾ ਸੀਗਾ, ਤਾਂ ਹੁਣ ਇਹ ਰੋਡ ਜਿਹੜਾ ਉਹ ਬੰਦ ਆ। ਤਾਂ ਜਿਹੜੇ ਵੀਰ ਫਿਰੋਜ਼ਪੁਰ ਦੇ ਆਸ-ਪਾਸ ਤੋਂ ਆਉਣ ਜਾਣ ਵਾਲੇ ਆ, ਤਾਂ ਉਹਨਾਂ ਨੂੰ ਅਪੀਲ ਆ ਕਿ ਇਸ ਰੋਡ ਥਾਣੀ ਨਾ ਆਇਆ ਜਾਇਆ ਜਾਏ, ਕਿਉਂਕਿ ਰੋਡ ਜਿਹੜਾ ਉਹ ਬਲੌਕ ਆ। ਤਾਂ ਪਾਣੀ ਤੁਸੀਂ ਦੇਖ ਸਕਦੇ ਹੋ ਕਿੰਨੀ ਸਪੀਡ ਨਾਲ ਅੱਗੇ ਵੱਧਦਾ ਹੋਇਆ ਨਜ਼ਰ ਜਿਹੜਾ ਉਹ ਆ ਰਿਹਾ। ਤਾਂ ਲਾਈਵ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਉਹ ਕਰ ਰਹੇ ਆ ਕਿ ਇਹ ਫਿਰੋਜ਼ਪੁਰ ਦੇ ਪਿੰਡ ਬੰਡਾਲੇ ਦੇ ਨਜ਼ਦੀਕ ਦੀਆਂ ਜਿਹੜੀਆਂ ਤਸਵੀਰਾਂ, ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਉਹ ਕਰ ਰਹੇ ਹਾਂ। ਤਾਂ ਦੇਖ ਸਕਦੇ ਹੋ ਕਿੰਨੀ ਸਪੀਡ ਨਾਲ ਪਾਣੀ ਜਿਹੜਾ ਉਹ ਅੱਗੇ ਵਧ ਰਿਹਾ। ਤਾਂ ਲੋਕਾਂ ਨੂੰ ਆਉਣ ਜਾਣ ਲੱਗੇ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ। ਤਾਂ ਇਸ ਏਰੀਏ ਦੀ ਗੱਲ ਕਰ ਲਈਏ ਤਾਂ ਪੂਰੇ ਦਾ ਪੂਰਾ ਏਰੀਆ ਜਿਹੜਾ ਉਹ ਹੜ੍ਹ ਦੀ ਮਾਰ ਹੇਠ ਆਇਆ ਹੋਇਆ। ਤਾਂ ਪੂਰੇ ਇਸ ਇਲਾਕੇ ਦੇ ਪੂਰੇ ਪਿੰਡ ਜਿਹੜੇ ਆ ਉਹ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਆ। ਦੇਖ ਸਕਦੇ ਹੋ ਜਿਹੜੀਆਂ ਮੌਕੇ ਦੀਆਂ ਤਸਵੀਰਾਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਇੱਥੋਂ ਥੋੜ੍ਹੀ ਦੂਰੀ ਹਰੀਕਿਆਂ ਵਾਲਾ ਸਤਲੁਜ ਦਰਿਆ, ਹਰੀਕਿਆਂ ਦਾ ਹੈੱਡ ਜਿਹੜਾ ਇੱਥੋਂ ਥੋੜ੍ਹੀ ਦੂਰੀ ਆ, ਤਾਂ ਉੱਥੋਂ ਇਹ ਪਾਣੀ ਜਿਹੜਾ ਉਹ ਇੱਧਰ ਫਿਰੋਜ਼ਪੁਰ ਵਾਲੀ ਸਾਈਡ ਨੂੰ ਜਿਹੜਾ ਮਾਰ ਕਰ ਰਿਹਾ। ਕਾਫੀ ਪਾਣੀ ਆ, ਪਾਣੀ ਤੁਸੀਂ ਦੇਖ ਸਕਦੇ ਹੋ ਕਿੰਨੀ ਸਪੀਡ ਨਾਲ ਜਿਹੜਾ ਉਹ ਚੱਲ ਰਿਹਾ। ਤਾਂ ਜਿੱਥੇ ਅਸੀਂ ਖੜ੍ਹੇ ਹੋਏ ਹਾਂ ਇਸ ਟਾਈਮ, ਤਾਂ ਇੱਥੇ ਖੜ੍ਹਿਆ ਵੀ ਜਿਹੜਾ ਉਹ ਨਹੀਂ ਜਾ ਰਿਹਾ, ਕਿਉਂਕਿ ਪਾਣੀ ਦੀ ਸਪੀਡ ਜਿਹੜੀ ਆ ਉਹ ਕਾਫੀ ਆ ਤੇ ਬੜੀ ਸਪੀਡ ਨਾਲ ਪਾਣੀ ਜਿਹੜਾ ਉਹ ਇੱਧਰ ਪਿੰਡਾਂ ਵਾਲੀ ਸਾਈਡ ਨੂੰ ਦਾਖਲ ਜਿਹੜਾ ਉਹ ਹੋ ਰਿਹਾ।
ਤਾਂ ਲਾਈਵ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਕਰ ਰਹੇ ਹਾਂ। ਇਹ Firozpur ਤੋਂ ਤਰਨਤਾਰਨ ਰੋਡ ਆ, ਜਿਸ ਨੂੰ ਪੱਟੀ ਰੋਡ ਵੀ ਕਿਹਾ ਜਾਂਦਾ। ਤਾਂ Firozpur ਤੋਂ ਇਹ ਰੋਡ ਜਿਹੜਾ ਜਾਂਦਾ, ਤਾਂ ਇਹ ਰੋਡ ਜਿਹੜਾ ਪੂਰੇ ਦਾ ਪੂਰਾ ਬਲੌਕ ਜਿਹੜਾ ਹੋ ਚੁੱਕਿਆ, ਕਿਉਂਕਿ ਸੜਕ ਤੇ ਪਾਣੀ ਜਿਹੜਾ ਉਹ ਕਾਫੀ ਸਪੀਡ ਨਾਲ ਚੱਲ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ Firozpur ਵਿੱਚ ਕਿਸ ਤਰ੍ਹਾਂ ਹੜ੍ਹਾਂ ਨੇ ਜਿਹੜੀ ਮਾਰ ਆ ਉਹ ਕੀਤੀ ਹੋਈ ਆ। ਲਗਾਤਾਰ ਹੀ ਪਾਣੀ ਦਾ ਪੱਧਰ ਜਿਹੜਾ ਉਹ ਵਧਦਾ ਜਾ ਰਿਹਾ ਤੇ ਇਹੀ ਪਾਣੀ ਅੱਗੇ ਜਾ ਕੇ ਪਿੰਡ ਨਿਹਾਲਾ ਲਵੇਰਾ, ਧੀਰਾ ਘਾਰਾ, ਤਾਂ ਅਲੱਗ-ਅਲੱਗ ਪਿੰਡਾਂ ਵਿੱਚ ਮਾਰ ਕਰਦਾ ਹੈ ਪਾਣੀ ਜਾ ਕੇ। ਤਾਂ ਅੱਗੇ ਦੀ ਅਪਡੇਟ ਵੀ ਤੁਹਾਡੇ ਨਾਲ ਥੋੜ੍ਹੀ ਦੇਰ ਤੱਕ ਜ਼ਰੂਰ ਸਾਂਝੀ ਜਿਹੜੀ ਆ ਉਹ ਕਰਾਂਗੇ।